ਕੀ ਤੁਸੀਂ ਵੀ ਆਪਣੀ ਪਾਰਟੀਆਂ ਆਰਗੇਨਾਈਜ਼ ਕਰਨ ਦੇ ਲਈ ਲੱਭ ਰਹੇ ਹੋ ਇੱਕ ਸ਼ਾਨਦਾਰ ਜਗ੍ਹਾ? ਤਾਂ ਜਲੰਧਰ ਹਾਈਟਸ ਵਾਲੀ ਸਾਈਡ ਤੁਹਾਨੂੰ ਮਿਲੇਗੀ ਇੱਕ ਬਹੁਤ ਹੀ ਸੋਹਣੀ ਜਗ੍ਹਾ ਤੇ ਆਓ ਤੁਹਾਨੂੰ ਕਰਾਉਣੇ ਆ ਇਸ ਜਗ੍ਹਾ ਦਾ ਪੂਰਾ ਟੂਰ।
ਤੇ ਖੂਬਸੂਰਤ ਫਾਰਮ ਹਾਊਸ ਦੀ ਤੁਹਾਨੂੰ ਅਸੀਂ ਸੈਰ ਕਰਵਾਈ ਹੈ ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਲੱਗੇ। ਫਾਰਮ ਦੇ ਓਨਰ ਸਾਡੇ ਨਾਲ ਇੱਥੇ ਮੌਜੂਦ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਤੁਸੀਂ ਦਰਸ਼ਕਾਂ ਨੂੰ ਆਪਣਾ ਨਾਮ, ਆਪਣੇ ਫਾਰਮ ਬਾਰੇ ਥੋੜੀ ਜਾਣਕਾਰੀ ਦੇ ਦਿਓ।
Thank you very much. ਮੇਰਾ ਨਾਮ ਰਣਬੀਰ ਵਿਰਦੀ ਤੇ ਫਾਰਮ ਸਾਡਾ that's called Avani Residency.
ਜੀ। ਜੀ।
It's right in front of Jalandhar Height, basically walking distance from Jalandhar Height and Burger King.
ਜੀ। ਜੀ।
ਤੇ thanks again for you giving us time.
ਜੀ ਸਰ, ਜਿੱਦਾਂ ਇੱਥੇ ਜਗ੍ਹਾ ਤੁਸੀਂ ਬਹੁਤ ਸ਼ਾਨਦਾਰ ਬਣਾਈ ਹੋਈ ਹੈ, ਤਾਂ ਇਹਦੀ ਬੁਕਿੰਗ ਪਹਿਲਾਂ ਕਰਵਾਉਣੀ ਪਏਗੀ? ਪਾਰਟੀਜ਼ ਲਈ ਅਲੱਗ ਜਗ੍ਹਾ ਬਣਾਈ ਹੈ ਕੋਈ?
ਜੀ, ਇਹਦੀ ਬੁਕਿੰਗਸ ਹੁਣ ਸਟਾਰਟ ਹੈ। We already have more than four bookings already. We just opened the bookings last week.
ਜੀ।
ਤੇ ਸਾਡੇ ਕੋਲ ਪੰਜ ਬੈੱਡਰੂਮ ਨੇ, ਪੰਜ ਵਾਸ਼ਰੂਮ।
ਹੂੰ
ਸਾਡੇ ਕੋਲ ਲਾਨ ਹੈ, ਜਿਹੜਾ ਕਿ ਫਰੰਟ ਲਾਨ ਵਿੱਚ ਤੁਹਾਡੇ ਅਪਰੋਕਸੀਮੇਟਲੀ ਸੱਠ ਗੈਸਟ ਪਾਰਟੀ ਕਰ ਸਕਦੇ।
ਜੀ। ਹੂੰ ਓਕੇ।
ਸਾਈਡ ਤੇ ਅਨਦਰ ਲਾਨ ਹੈ, ਉਹਦੇ ਤੇ ਅਬਾਊਟ ਅੱਸੀ ਗੈਸਟ ਕਰ ਸਕਦੇ।
ਹੂੰ
ਤੇ then we have an option, ਤੁਹਾਡੇ ਗੈਸਟ ਜਿਹੜੇ ਪੰਜ ਬੈੱਡਰੂਮ ਪੰਜ ਵਾਸ਼ਰੂਮ ਨੇ, ਉਹਦੇ ਵਿੱਚ ਸਾਡੇ ਕੋਲ ਐਕਸਟਰਾ ਮੈਟਰਸਸ ਅਵੇਲੇਬਲ ਹੈ।
ਜੀ, ਮਤਲਬ ਅਗਰ ਕਿਸੇ ਨੇ ਪਾਰਟੀ ਆਰਗੇਨਾਈਜ਼ ਕਰਨੀ ਹੈ, ਅਪ ਟੂ ਹੰਡਰਡ ਪੀਪਲਸ ਤੁਹਾਡੀ ਪਾਰਟੀ ਦੇ ਵਿੱਚ ਹੈਗੇ ਨੇ, ਤਾਂ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇੱਥੇ ਆਰਗੇਨਾਈਜ਼ ਕਰ ਸਕਦੇ ਹੋ।
ਜੀ
ਕਈ ਵਾਰ ਸਰ ਇਹ ਹੁੰਦਾ ਨਾ ਕਿ ਰਿਸ਼ਤੇਦਾਰ ਬਹੁਤ ਦੂਰੋਂ ਦੂਰੋਂ ਆਉਂਦੇ ਆ ਤੇ ਪਾਰਟੀਆਂ ਵੀ ਇੱਦਾਂ ਆਰਗੇਨਾਈਜ਼ ਹੋ ਜਾਂਦੀਆਂ ਤੇ ਫਿਰ ਉਹ ਵਾਪਸ ਵੀ ਨਹੀਂ ਜਾ ਪਾਉਂਦੇ।
ਜੀ
ਅੱਜ ਕੱਲ੍ਹ ਘਰਾਂ ਦੇ ਵਿੱਚ ਵੀ ਇੰਨੀ ਜਗ੍ਹਾ ਨਹੀਂ ਹੁੰਦੀ ਕਿ ਉਹ ਘਰੇ ਰਹਿ ਲੈਣ।
ਜੀ, ਹਾਂਜੀ ਹਾਂਜੀ ਦਾ ਇਹ ਅਸੀਂ ਦੇਖਦੇ ਹੋਏ ਜ਼ਿਆਦਾ ਇਹ ਸਟੈਪ ਲਿਆ ਕਿ ਇਹ ਥੋੜੀ ਜੀ ਕਿਉਂ, because this area is surrounded with a lot of buildings, I think more than fifty buildings which are high rise buildings, ਤੇ ਉਸ ਕਰਕੇ ਬਹੁਤ ਡਿਮਾਂਡ ਸੀ ਏਰੀਆ ਦੇ ਵਿੱਚ ਕਿ ਇਦਾਂ ਦੀ ਕੋਈ ਪ੍ਰਾਪਰਟੀ ਬਣਾ ਕੇ ਦਿੱਤੀ ਜਾਏ।
ਹਾਂ ਜੀ ਜੀ ਹੂੰ ਹੂੰ ਜੀ। ਸਰ, ਜਿੱਦਾਂ ਹੁਣ ਕਈ ਪਾਰਟੀਆਂ ਇੱਦਾਂ ਵੀ ਪ੍ਰੈਫਰ ਕਰਦੇ ਆ ਕਿ ਥੋੜ੍ਹੇ ਦੋ ਦੋ ਤੋਂ ਤਿੰਨ ਦਿਨ ਤੱਕ ਵੀ ਕਿਸੇ ਦੀ ਪਾਰਟੀ ਕੋਈ ਚੱਲਦੀ ਹੈ ਜਾਂ ਕੋਈ ਫੈਮਿਲੀ ਫੰਕਸ਼ਨ ਹੋਵੇ, ਉਹ ਵੀ ਆਰਗੇਨਾਈਜ਼ ਹੋ ਜਾਏਗਾ ਇੱਥੇ?
ਜੀ ਹਾਂਜੀ, ਮੋਸਟਲੀ ਜਿਹੜੀਆਂ ਅਸੀਂ ਵੈਡਿੰਗ ਹੁਣ ਬੁੱਕ ਕੀਤੀਆਂ, ਉਹਨਾਂ ਦੇ ਆਪਣੇ ਮਹਿੰਦੀ ਦਾ ਫੰਕਸ਼ਨਸ ਹੈਗੇ ਆ, ਥੋੜਾ ਸੰਗੀਤ ਫੰਕਸ਼ਨ ਹੈ।
ਓਕੇ। ਹੂੰ
ਸੋ ਬੇਸਿਕਲੀ ਸਾਰੇ ਫੰਕਸ਼ਨ ਕਰ ਰਹੇ ਨੇ ਲੋਕ ਇੱਥੇ।
ਜੀ, ਮਤਲਬ ਇਹ ਨਹੀਂ ਹੈ ਕਿ ਸਿਰਫ ਤੁਸੀਂ ਪਾਰਟੀ ਕਰਨੀ ਹੈ ਉਹਦੇ ਲਈ ਆ ਸਕਦੇ ਹੋ, ਫੈਮਿਲੀ ਫੰਕਸ਼ਨਸ ਵੀ ਇੱਥੇ ਬਹੁਤ ਵਧੀਆ ਤਰੀਕੇ ਨਾਲ ਆਰਗੇਨਾਈਜ਼ ਹੁੰਦੇ ਆ।
ਹਾਂਜੀ
ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸ਼ਹਿਰਾਂ ਦੇ ਵਿੱਚ ਘਰ ਜਿਹੜੇ ਬਹੁਤ ਛੋਟੇ ਹੁੰਦੇ ਆ ਤੇ ਉਹਦੇ 'ਚ ਆਪਣੇ ਰਹਿਣ ਦੀ ਜਗ੍ਹਾ ਮਸਾਂ ਮਿਲਦੀ ਹੈ, ਤਾਂ ਫੰਕਸ਼ਨ ਆਰਗੇਨਾਈਜ਼ ਕਰਨਾ ਬਹੁਤ ਔਖਾ ਹੁੰਦਾ। ਤਾਂ ਅਜਿਹੀ ਜਗ੍ਹਾ ਤੁਹਾਨੂੰ ਜਲੰਧਰ ਦੇ ਵਿੱਚ ਮਿਲ ਚੁੱਕੀ ਹੈ ਜਿੱਥੇ ਤੁਸੀਂ ਬਹੁਤ ਵਧੀਆ ਢੰਗ ਨਾਲ ਆਪਣੀ ਪਾਰਟੀ ਆਰਗੇਨਾਈਜ਼ ਕਰ ਸਕਦੇ ਹੋ। ਸਾਰੀਆਂ ਫੈਸਿਲਿਟੀਜ਼ ਵੀ ਤੁਹਾਨੂੰ ਇੱਥੇ ਮਿਲਣਗੀਆਂ ਤੇ ਇੱਕ ਸਾਈਡ ਤੇ ਜਿਹੜਾ ਪੂਲ ਹੈ ਉਹ ਵੀ ਤੁਹਾਨੂੰ ਇੱਥੇ ਮਿਲੇਗਾ। ਫਿਲਹਾਲ ਤਾਂ ਚਲੋ ਸਰਦੀਆਂ ਆ ਰਹੀਆਂ ਨੇ, ਪਰ ਗਰਮੀਆਂ ਦੇ ਵਿੱਚ ਵੀ ਜੇ ਤੁਸੀਂ ਕੋਈ ਪਾਰਟੀ ਆਰਗੇਨਾਈਜ਼ ਕਰਦੇ ਹੋ ਤਾਂ ਇਹ ਜਗ੍ਹਾ ਤੁਹਾਡੇ ਲਈ ਬਹੁਤ ਹੀ ਵਧੀਆ ਸਾਬਤ ਹੋ ਸਕਦੀ ਹੈ। ਸਰ, ਜਿੱਦਾਂ ਕਿਸੇ ਨੇ ਜਲਦੀ ਦੇ ਵਿੱਚ ਕੋਈ ਫੰਕਸ਼ਨ ਰੱਖਿਆ ਹੁੰਦਾ ਹੈ ਜਾਂ ਇਮੀਡੀਏਟਲੀ ਇੱਕ ਜਾਂ ਦੋ ਦਿਨ ਦੇ ਵਿੱਚ ਬੁਕਿੰਗ ਕਰਵਾਉਣੀ ਹੋਵੇ ਜਾਂ ਫੰਕਸ਼ਨ ਹੋਵੇ, ਤਾਂ ਉਹਦੇ ਕੀ ਚਾਰਜੇਸ ਹੋਣਗੇ ਜਾਂ ਫਿਰ ਅ, ਉਹਨਾਂ ਨੂੰ ਜ਼ਿਆਦਾ ਪੇ ਕਰਨਾ ਪਏਗਾ ਜਾਂ ਵੇਟ ਕਰਨਾ ਪਏਗਾ?
ਇਹ ਨਹੀਂ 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 ਡਿਪੈਂਡਸ। ਜਿਸ ਤਰ੍ਹਾਂ ਅਸੀਂ ਅ, ਦੋ ਕਿੱਟੀ ਪਾਰਟੀਆਂ ਲੇਡੀਜ਼ ਨੇ ਕੀਤੀਆਂ, ਬਹੁਤ ਪ੍ਰੈਫਰੈਂਸ। ਅਸੀਂ ਬਹੁਤਾ ਚਾਰਜ ਨਹੀਂ ਹਾਲੇ ਰੱਖਿਆ।
ਜੀ ਜੀ ਜੀ
ਅਸੀਂ ਜੇ ਸਾਰਾ ਫਾਰਮ ਹਾਊਸ ਲੈਣਾ ਤਾਂ ਸਾਡਾ ਚਾਰਜੇਸ ਹੈਗੇ twenty-five thousand per day,
ਜੀ
which includes five bedroom and also swimming pool, open bar and uh, mm, fire pit.
okay ਜੀ
ਤੇ ਅ, ਪ- ਜੇ ਸਮ ਟਾਈਮ ਆਪਣੇ ਲੇਡੀਜ਼ ਪ੍ਰੈਫਰ ਕਰਦੀਆਂ ਸਾਨੂੰ ਡੇ ਟਾਈਮ ਕਿੱਟੀ ਪਾਰਟੀ ਚਾਹੀਦੀ ਜਾਂ ਬਰਥਡੇ ਪਾਰਟੀ ਚਾਹੀਦੀ, ਤੇ ਉਹਨਾਂ ਲਈ ਬਹੁਤ ਘੱਟ ਚਾਰਜੇਸ ਨੇ, which is only ten thousand per day for per function, I mean.
ਹੂੰ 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 okay ਜੀ ਜੀ ਜੀ
So day time functions ਵੀ ਹੋ ਰਹੇ ਨੇ ਤੇ ਬਰਥਡੇ ਪਾਰਟੀਆਂ ਹੋ ਰਹੀਆਂ, ਸੋ ਆਲ ਫੈਸਿਲਿਟੀ ਅਵੇਲੇਬਲ।
ਸਰ, ਹੁਣ ਤੱਕ ਕਿਤੇ ਕਿੰਨੇ ਫੰਕਸ਼ਨਸ ਹੋ ਚੁੱਕੇ ਹੈ?
ਅਸੀਂ ਹਾਲੇ ਲਾਸਟ ਵੀਕ ਹੀ ਓਪਨ ਹੋਏ ਤੇ ਵੀ ਹੈਡ ਤਿੰਨ ਫੰਕਸ਼ਨ ਹੋਏ। ਹਾਲੇ ਲੋਕਾਂ ਨੂੰ ਪਤਾ ਨਹੀਂ ਸਾਡਾ, ਤੇ ਜਿੱਦਾਂ ਜਿੱਦਾਂ ਪਤਾ ਚੱਲ ਰਿਹਾ ਤੇ ਉਹ ਸਾਰੇ ਫੰਕਸ਼ਨਸ ਬਹੁਤ ਖੁਸ਼ ਹੋ ਕੇ ਲੋਕ ਬਹੁਤ ਅੱਛੇ ਕਮੈਂਟ।
ਹੂੰ ਜੀ ਹੂੰ
ਗੁੱਡ ਥਿੰਗ is ਕਿ we are not really after money, ਸਾਨੂੰ ਲੋਕਾਂ ਦੇ ਕਮੈਂਟਸ ਬੜੇ ਅੱਛੇ ਮਿਲ ਰਹੇ ਨੇ।
ਜੀ। ਅ, ਉਹੀ ਸਰ, ਮੈਂ ਤੁਹਾਨੂੰ ਅ, ਅਗਲਾ ਕੁਐਸਚਨ ਇਹ ਪੁੱਛਣਾ ਸੀ ਕਿ ਹੁਣ ਤੱਕ ਜਿੰਨੀਆਂ ਪਾਰਟੀਆਂ ਹੋਈਆਂ ਤੇ ਉਹਨਾਂ ਲੋਕਾਂ ਦੇ ਰਿਵਿਊ ਕਿੱਦਾਂ ਦੇ ਸੀਗੇ?
ਬਹੁਤ ਅੱਛੇ ਕਮੈਂਟਸ ਦਿੱਤੇ, ਦੇ ਵਰ ਸੋ ਹੈਪੀ ਕਿ ਉਹ ਕਹਿੰਦੇ ਮਜ਼ਾ ਆ ਗਿਆ।
ਹੂੰ
ਮੋਸਟ ਉਹ ਸਾਡਾ ਸਟਾਫ ਵੀ ਹੈ, ਸਾਡੇ ਕੋਲ ਕੁਕਿੰਗ ਦਾ ਵੀ ਹੈ ਅਵੇਲੇਬਲ ਸਟਾਫ, ਤੁਹਾਨੂੰ ਸਰਵੈਂਟ ਵੀ ਪ੍ਰੋਵਾਈਡ ਕੀਤਾ ਜਾਂਦਾ ਹੈ ਇੱਥੇ।
ਜੀ ਹੂੰ
ਹਰ ਚੀਜ਼ facility avail, even we can provide you car service too.
ਓਕੇ Okay ਹੂੰ ਤਾਂ ਇੰਨੀ ਵਧੀਆ ਜੇ ਤੁਹਾਡੇ ਕੋਲੇ ਇੱਥੇ ਜਗ੍ਹਾ ਤੁਹਾਨੂੰ ਜਲੰਧਰ ਦੇ ਵਿੱਚ ਹੀ ਮਿਲ ਰਹੀ ਹੈ, ਤਾਂ ਔਖੇ ਹੋ ਕੇ ਆਪਣੇ ਘਰ ਦੇ ਵਿੱਚ ਪਾਰਟੀ ਨਾ ਆਰਗੇਨਾਈਜ਼ ਕਰੋ, ਤੁਸੀਂ ਇੱਥੇ ਆਓ।
ਹਾਂਜੀ,
ਤੁਹਾਨੂੰ ਜਿੱਥੇ ਸਾਰੀਆਂ ਫੈਸਿਲਿਟੀਆਂ ਮਿਲਦੀਆਂ ਪਈਆਂ ਨੇ, ਇੱਕ ਖੁੱਲੀ ਜਗ੍ਹਾ ਮਿਲਦੀ ਪਈ ਹੈ ਤੇ ਵੱਖ-ਵੱਖ ਜਿਹੜੀਆਂ ਸਿਟਿੰਗ ਏਰੀਆਜ਼ ਵੀ ਇੱਥੇ ਤੁਹਾਨੂੰ ਮਿਲਣਗੇ ਤੇ ਬਹੁਤ ਸ਼ਾਨਦਾਰ ਜਿਹੜਾ ਅ, ਇੱਥੇ ਵਿਊ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਬਹੁਤ ਵਧੀਆ ਵਿਊ ਜਿਹੜਾ ਇੱਥੇ ਤੁਹਾਨੂੰ ਮਿਲੇਗਾ ਤੇ ਪਾਰਟੀ ਤੁਹਾਡੀ ਚਾਰ ਚੰਦ ਲਾ ਦੇਗਾ ਇਹ ਫਾਰਮ ਹਾਊਸ। ਤੇ ਸਰ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਤੇ ਸਰ, ਤੁਹਾਡਾ ਬਹੁਤ ਬਹੁਤ thank you, ਤੁਸੀਂ ਇੰਨੀ ਜਾਣਕਾਰੀ ਵੀ ਸਾਂਝੀ ਕੀਤੀ।
thank you ਜੀ, thanks a lot.
ਤਾਂ ਸਰ, ਤੁਸੀਂ ਇੱਕ ਵਾਰ ਐਡਰੈਸ ਜ਼ਰੂਰ ਦੱਸ ਦਿਓ ਇਸ ਫਾਰਮ ਹਾਊਸ ਦਾ।
ਹਾਂਜੀ, address, it's called Bedi Colony. It's front of Jalandhar Height, street number two and three. Soon you enter in that gate in front of Jalandhar Heights, second street right. It's very easy approach.
ਜੀ
So ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਛਿਆਹਠ ਫੁੱਟ ਰੋਡ ਤੋਂ ਵਾਕਿੰਗ ਡਿਸਟੈਂਸ ਹੀ ਹੈ।
ਹੂੰ
It's called Bedi Colony.
Okay, thank you sir, thank you so much.
ਜੀ, thank you very much, thanks.